ਜਿਹੜੀ ਸਟੇਟ ਮਾਰ ਝੱਲੇ ਹੜ੍ਹਾਂ ਦੀ, ਇਹ ਪਾਣੀ ਦੇ ਪਹਿਲਾ ਹੱਕ ਉਹਦਾ ਆ। ਜੇ ਅਸੀਂ ਮਕਰਾਨੇ ਤੋਂ ਮਾਰਬਲ ਅਸੀਂ ਪੈਸੇ ਦੇ ਕੇ ਲੈ ਸਕਦੇ ਹਾਂ ਤੇ ਸਾਡਾ ਪਾਣੀ ਮੁਫਤ ਕਿਉਂ ਲੈ ਕੇ ਜਾਂਦੇ ਹੋ?
ਹੂੰ
ਮਾਰਬਲ ਜਿਹੜਾ ਭਾਵੇਂ ਲੱਖਾਂ ਕਰੋੜਾਂ ਦਾ ਹੋਵੇ, ਪਾਣੀ ਦੀ ਇੱਕ ਬੂੰਦ ਦੇ ਬਰਾਬਰ ਉਹਦੀ ਕੀਮਤ ਨਹੀਂ ਆ।
ਹੂੰ
ਪਾਣੀ ਜ਼ਰੂਰੀ, ਮਾਰਬਲ ਜ਼ਰੂਰੀ ਨਹੀਂ ਆ। ਉਹ ਮਾਰਬਲ ਨੂੰ ਚੱਕ ਵੱਢ ਵੱਢ ਕੇ ਖਾਣਗੇ ਉਹ, ਚਾਹੀਦਾ ਤੇ ਪਾਣੀ ਉਹਨਾਂ ਨੂੰ ਨਾ।
ਪਾਣੀ ਚਾਹੀਦਾ।
ਸਾਡੇ ਉਹ ਬਹੁਤ ਪਰਲੇ ਬਠਿੰਡੇ ਵਾਲੇ ਪਾਸੇ ਇਲਾਕਿਆਂ ਨੂੰ ਪਾਣੀ ਮਿਲ ਨਹੀਂ ਰਿਹਾ ਤੇ ਅਸੀਂ ਇੱਥੋਂ ਰਾਹ ਚੋਂ ਬੰਨ੍ਹ ਮਾਰ ਕੇ ਪਾਣੀ ਪਰਾਂ ਲੈ ਗਏ ਆ।
ਹੂੰ
ਇਹ ਪ੍ਰੋਬਲਮ ਵੱਡੀ ਇੱਥੇ ਆ ਫਸਦੀ ਆ, ਜਿਹੜੀ ਕਿ ਸਟੇਟ ਨਾਲ ਧੱਕਾ ਕਿਉਂ ਹੋਣ ਡਿਆ। ਰਾਜਸਥਾਨ ਗੁਜਰਾਤ ਨਾਲ ਲੱਗਦਾ ਨਾ ਆ ਕੇ, ਉਹਨਾਂ ਨੇ ਪਾਣੀ ਮੰਗਿਆ ਕਿ ਇੱਧਰੋਂ ਸਾਨੂੰ ਪਾਣੀ ਦਿਓ, ਸਾਨੂੰ ਪਾਣੀ ਚਾਹੀਦਾ, ਨਹੀਂ ਦਿੱਤਾ।
ਹੂੰ ਹੂੰ
ਤੇ ਅਸੀਂ ਕਿਉਂ ਦਿੱਤਾ? It means ਕਿ ਸਾਡੀ ਲੀਡਰਸ਼ਿਪ ਦੇ ਵਿੱਚ ਕਿਤੇ ਕਮੀ ਹੈ। ਇਹ ਸੋਚਣਾ ਸਰਕਾਰ ਨੂੰ ਚਾਹੀਦਾ ਵੀ ਜੇ ਸਾਡਾ ਜੇ ਅਸੀਂ ਮਕਰਾਨੇ ਤੋਂ ਮਾਰਬਲ ਅਸੀਂ ਪੈਸੇ ਦੇ ਕੇ ਲੈ ਸਕਦੇ ਹਾਂ ਤੇ ਸਾਡਾ ਪਾਣੀ ਮੁਫਤ ਕਿਉਂ ਲੈ ਕੇ ਜਾਂਦੇ ਹੋ?
ਹੂੰ ਸਹੀ ਹੈ।
ਮਾਰਬਲ ਜਿਹੜਾ ਭਾਵੇਂ ਲੱਖਾਂ ਕਰੋੜਾਂ ਦਾ ਹੋਵੇ, ਪਾਣੀ ਦੀ ਇੱਕ ਬੂੰਦ ਦੇ ਬਰਾਬਰ ਉਹਦੀ ਕੀਮਤ ਨਹੀਂ ਆ।
ਹੂੰ ਸਹੀ ਗੱਲ ਹੈ।
ਪਾਣੀ ਜ਼ਰੂਰੀ, ਮਾਰਬਲ ਜ਼ਰੂਰੀ ਨਹੀਂ ਆ।
ਸਹੀ ਹੈ।
ਉਹ ਖਾ- ਉਹ ਮਾਰਬਲ ਨੂੰ ਚੱਕ ਵੱਢ ਵੱਢ ਕੇ ਖਾਣਗੇ ਉਹ, ਚਾਹੀਦਾ ਤੇ ਪਾਣੀ ਉਹਨਾਂ ਨੂੰ ਨਾ।
ਸਹੀ ਗੱਲ ਹੈ, ਪਾਣੀ ਚਾਹੀਦਾ।
ਜਿਹੜੀ ਸਟੇਟ ਮਾਰ ਝੱਲੇ ਹੜ੍ਹਾਂ ਦੀ,
ਹੂੰ ਸਹੀ ਹੈ।
ਇਹ ਪਾਣੀ ਦੇ ਪਹਿਲਾ ਹੱਕ ਉਹਦਾ ਆ।
ਸਹੀ ਗੱਲ ਹੈ।
ਸਾਡੇ ਉਹ ਬਹੁਤ ਪਰਲੇ ਬਠਿੰਡੇ ਵਾਲੇ ਪਾਸੇ ਇਲਾਕਿਆਂ ਨੂੰ ਪਾਣੀ ਮਿਲ ਨਹੀਂ ਰਿਹਾ ਤੇ ਅਸੀਂ ਇੱਥੋਂ ਰਾਹ ਚੋਂ ਬੰਨ੍ਹ ਮਾਰ ਕੇ ਪਾਣੀ ਪਰਾਂ ਲੈ ਗਏ ਆ।
ਹੂੰ ਸਹੀ ਗੱਲ ਹੈ।
ਠੀਕ ਹੈ ਜੀ।
ਹੂੰ
ਹਿਮਾਚਲ ਦੇ ਵਿੱਚ ਬਿਜਲੀ ਮੇਰੇ ਖਿਆਲ ਤਿੰਨ ਰੁਪਈਏ ਆ, ਸਾਨੂੰ ਇੱਥੇ ਅੱਠ ਨੌ ਨੂੰ ਮਿਲਣ ਡਈ ਆ।
ਹੂੰ ਸਹੀ ਹੈ।
ਉਹ ਕਿਉਂ ਸਸਤੀ? ਕਿਉਂਕਿ ਉਹਨਾਂ ਦੀ ਆਪਣੀ ਬਿਜਲੀ ਆ।
ਸਹੀ ਗੱਲ ਹੈ।
ਜਿਹੜਾ ਸਾਡਾ ਡੈਮ ਆ ਉਹਦੀ ਸਾਨੂੰ ਮਿਲਦਾ ਪੰਜ ਪਰਸੈਂਟ ਬਿਜਲੀ, ਉਹ ਸਿੱਧੀ ਦਿੱਲੀ ਜਾਂਦੀ ਆ।
ਹੂੰ
ਜੇ ਸਾਡੀ ਸਟੇਟ ਦਾ ਡੈਮ ਆ, ਲੈ ਕੇ ਜਾਓ ਬਿਜਲੀ, ਸਾਨੂੰ ਪੈਸੇ ਦਿਓ ਨਾ ਤੁਸੀਂ।
ਹੂੰ ਸਹੀ ਹੈ।
ਤੁਸੀਂ ਵੀ ਇਹ ਪ੍ਰੋਬਲਮ ਵੱਡੀ ਇੱਥੇ ਆ ਫਸਦੀ ਆ, ਜਿਹੜੀ ਕਿ ਸਟੇਟ ਨਾਲ ਧੱਕਾ ਕਿਉਂ ਹੋਣ ਡਿਆ ਆ।
ਹੂੰ
ਪਿੱਛੇ ਜੇ ਮੈਂ ਸੁਣਦਾ ਸੀਗਾ ਕਿ ਨਰਮਦਾ ਦਾ ਪਾਣੀ ਮੰਗਿਆ ਰਾਜਸਥਾਨ ਨੇ, ਕਿ ਉਹ ਕਹਿੰਦੇ ਵੀ ਬਣਦਾ ਹੀ ਨਹੀਂ ਤੁਹਾਡਾ।
ਹਾਂਜੀ ਹਾਂਜੀ। ਹੂੰ
ਜਦੋਂ ਇਹ ਪਾਣੀ ਦੀ ਵਹਿਣ ਤੁਹਾਡੇ ਵਾਲੇ ਪਾਸੇ ਆਉਂਦਾ ਹੀ ਨਹੀਂ ਆ, ਤੁਹਾਡਾ ਹੱਕ ਹੀ ਨਹੀਂ ਬਣਦਾ।
ਹੂੰ ਸਹੀ ਹੈ।
ਉਹ ਕਹਿੰਦੇ ਸੀ ਪੰਜਾਬ ਤੋਂ ਲਿਆ, ਕਹਿੰਦਾ ਉਹ ਤੇ ਬੇਵਕੂਫ ਆ।
ਹੂੰ
ਉੱਥੇ ਦੇ ਬੰਦਿਆਂ ਨੇ, ਮੈਂ ਇੰਟਰਵਿਊ ਤੁਹਾਨੂੰ ਭੇਜੂੰਗਾ, ਉਹ ਵੀ ਲਾਇਓ ਵਿੱਚ।
ਹਾਂਜੀ ਹਾਂਜੀ।
ਉਹ ਕਹਿੰਦੇ ਤੁਸੀਂ ਉਹ ਤੇ ਬੇਵਕੂਫ ਨੇ ਪੰਜਾਬੀ, ਤੁਹਾਨੂੰ ਪਾਣੀ ਦੇ ਦਿੱਤਾ ਉਹਨਾਂ ਨੇ, ਅਸੀਂ ਕਿਉਂ ਦੇਈਏ, ਨਹੀਂ ਦੇਣਾ।
ਹੂੰ ਸਹੀ ਹੈ। ਹੂੰ
ਉਧਰੋਂ ਰਾਜਸਥਾਨ ਗੁਜਰਾਤ ਨਾਲ ਲੱਗਦਾ ਨਾ ਆ ਕੇ, ਉਹਨਾਂ ਨੇ ਪਾਣੀ ਮੰਗਿਆ ਕਿ ਇੱਧਰੋਂ ਸਾਨੂੰ ਪਾਣੀ ਦਿਓ, ਸਾਨੂੰ ਪਾਣੀ ਚਾਹੀਦਾ, ਨਹੀਂ ਦਿੱਤਾ।
ਹੂੰ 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 ਸਹੀ ਹੈ।
ਤੇ ਅਸੀਂ ਕਿਉਂ ਦਿੱਤਾ? It means ਕਿ ਸਾਡੀ ਲੀਡਰਸ਼ਿਪ ਦੇ ਵਿੱਚ ਕਿਤੇ ਕਮੀ ਹੈ।
ਹੂੰ ਸਹੀ ਹੈ।
ਸਾਡਾ ਅਸੀਂ ਦੂਰ ਅੰਦੇਸ਼ੀ ਨਹੀਂ ਆ, ਅਸੀਂ ਲੰਗਰ ਲਾ ਸਕਦੇ, ਠੀਕ ਆ, ਜਿੰਨਾ ਸਾਡੇ ਕੋਲ ਬਣਦਾ ਸਰਦਾ ਅਸੀਂ ਕਰੀਏ, ਪਰ ਸੱਤਿਆਨਾਸ਼ ਤੇ ਨਾ ਨਾ ਕਰੀਏ ਪੰਜਾਬ ਦਾ।
ਹੂੰ ਹੂੰ ਹੂੰ
ਜਿਹੜਾ ਯੂਥ ਬਾਹਰ ਜਾ ਰਿਹਾ ਉਹਨਾਂ ਦੀ ਲੋੜ ਤੇ। ਮੇਰਾ ਭਰਾ ਪਿੱਛੇ ਜੇ ਆਇਆ ਤੇ ਇੱਥੇ ਹੀ ਇਦਾਂ ਹੀ ਬੈਠੇ ਤੇ ਸਾਡਾ ਇੱਕ ਮੁੰਡਾ ਮੰਡ, ਹੁਣ ਉਹਦੀ ਡੈਥ ਹੋ ਗਈ ਮੁੰਡੇ ਦੀ।
ਅੱਛਾ ਜੀ।
ਕੋਵਿਡ ਅਜੇ ਖਤਮ ਹੀ ਹੋਇਆ ਸੀਗਾ ਤੇ ਉਹ ਆਇਆ ਮੇਰੇ ਕੋਲ ਤੇ ਮੈਨੂੰ ਕਹਿੰਦਾ ਕਹਿੰਦਾ ਭਾਜੀ ਮੈਨੂੰ ਕੰਮ ਚਾਹੀਦਾ, ਕੰਮ ਨਹੀਂ ਹੈਗਾ ਮੇਰੇ ਕੋਲ।
ਹੂੰ
ਸਾਡੇ ਕੋਲ ਆਰਟ 'ਚ ਕੰਮ ਕਰਦਾ ਸੀਗਾ। ਤੇ ਮੈਂ ਉਹਨੂੰ ਕਿਹਾ, ਮੈਂ ਕਿਹਾ ਕੋਈ ਨਹੀਂ, ਮੈਂ ਤੇਰਾ ਕਰਾਉਣਾ ਕਿਤੇ ਕੰਮ, ਮੈਂ ਤੈਨੂੰ ਸਪੋਟ ਬੁਆਏ 'ਚ ਲਵਾ ਦਿੰਦਾ।
ਹੂੰ ਹੂੰ
ਭਰਾ ਮੇਰਾ ਕਹਿੰਦਾ ਸਪੋਟ ਬੁਆਏ ਕੀ ਹੁੰਦਾ?
ਹੂੰ
ਉਹ ਚਲ ਗਿਆ। ਮੈਂ ਕਿਹਾ ਮੈਂ ਕਿਹਾ ਸਪੋਟ ਬੁਆਏ ਹੁੰਦਾ ਜਿਹੜਾ ਪਾਣੀ ਪੂਣੀ ਪਿਆਉਂਦੇ। ਉਹ ਕਹਿੰਦਾ ਯਾਰ ਕੋਈ ਚੰਗਾ ਕੰਮ ਦਵਾ ਮੁੰਡਿਆਂ ਨੂੰ, ਕਿਹੜੇ ਚੱਕਰਾਂ 'ਚ ਤੂੰ ਪਿਆ?
ਹੂੰ
ਮੈਂ ਕਿਹਾ ਮੈਂ ਸਮਝਿਆ ਨਹੀਂ। ਉਹ ਕਹਿੰਦਾ ਵੀ ਆਪਾਂ ਦਸਵੰਧ ਕੱਢਦੇ ਗੁਰਦੁਆਰਿਆਂ ਦੀ ਗੋਲਕਾਂ 'ਚ ਪਾਉਂਦੇ ਆ, ਕੀ ਪਤਾ ਕਿੱਥੇ ਜਾਂਦਾ।
ਹੂੰ ਹੂੰ
ਕਹਿੰਦਾ ਦਸਵੰਧ ਪਿਆ ਮਾਤਾ ਕੋਲ, ਇਹਨੂੰ ਮੈਂ ਕਹਿੰਦਾ ਮੈਂ ਨਿੱਜਰ ਲਾਈਟਾਂ ਤੋਂ ਜਦੋਂ ਮੁੜਦਾ ਨਾ, ਮੈਨੂੰ ਕਹਿੰਦਾ ਘੱਟੋ ਘੱਟ ਇੱਥੇ ਸੌ ਦੋ ਸੌ ਪੂਰਬੀਆ ਉੱਥੋਂ ਦਿਖਦੇ ਆ ਜਿਹੜੇ ਬਾਹਰਲਿਆਂ ਪ੍ਰਾਂਤਾਂ ਤੋਂ ਆ ਕੇ ਤੇ ਰੇਹੜੀਆਂ ਲਾ ਕੇ ਖਲੋਤੇ ਆ।
ਹੂੰ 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 ਸਹੀ ਹੈ।
ਤੇ ਕਹਿੰਦਾ ਮੈਂ ਸੈਰ ਕਰਦਾ ਜਾਂਦਾ, ਸੈਰ ਕਰਦਾ ਉਹਨਾਂ ਤੇ ਮੈਨੂੰ ਲੱਗਦਾ ਉੱਥੇ ਲਾਈਨ ਨਹੀਂ ਟੁੱਟਦੀ ਉਹਨਾਂ ਦੀ, ਭਾਵੇਂ ਉਹ ਗੋਲ ਗੱਪੇ ਵੇਚਣ ਡੇ, ਭਾਵੇਂ ਟਿੱਕੀਆਂ ਡੇ ਵੇਚਣ, ਭਾਵੇਂ ਉਹ ਚਾਟ ਪਾਪੜੀ ਕੁਛ ਵੀ ਵਿੱਚ ਸੂਪ ਵੇਚਣ ਡੇ, ਕੁਛ ਵੀ ਲਾ ਲਓ, ਤੇ ਲਾਈਨ ਨਹੀਂ ਟੁੱਟਦੀ ਉਹਨਾਂ ਕੋਲ।
ਹੂੰ ਸਹੀ ਹੈ। ਹੂੰ ਸਹੀ ਹੈ, ਸਹੀ ਹੈ।
ਉਹਦੇ ਸ਼ਾਮ ਨੂੰ ਦੋ ਦੋ ਹਜ਼ਾਰ ਜੇਬ 'ਚ ਪਾ ਕੇ ਜਾਂਦੇ ਹੋਣਗੇ।
ਹੂੰ
ਤੇ ਕਹਿੰਦਾ ਮੁੰਡਿਆਂ ਨੂੰ ਦੇ ਕੇ ਪੈਸੇ ਆ ਉੱਥੇ ਦੁਕਾਨ ਹੀ ਲਵਾ ਦੇ ਕੋਈ।
ਹੂੰ
ਤੇ ਮੇਰੇ ਦਿਮਾਗ 'ਚ ਆਇਆ, ਮੈਂ ਕਿਹਾ ਗੱਲ ਤੇ ਇਹਦੀ ਬਿਲਕੁਲ ਸਹੀ ਆ ਵੀ ਜੇ ਇੱਕ ਇੱਕ ਪੰਜਾਬੀ ਪਰਿਵਾਰ ਹੀ ਇਹ ਸੋਚਣ ਲੱਗ ਜਾਵੇ ਯਾਰ ਵੀ ਸਾਡੇ ਘਰ ਸਾਡੇ ਪਿੰਡ ਦੇ ਵਿੱਚ ਆਹ ਫਲਾਣਾ ਗਰੀਬ ਪਰਿਵਾਰ ਸੀਗਾ ਯਾਰ, ਉਹਨਾਂ ਦੇ ਮੁੰਡੇ ਬਾਰ੍ਹਵੀਂ ਕਰ ਗਿਆ ਹੋਣਾ, ਮੈਂ ਲਿਆ ਕੇ ਇੱਥੇ ਯਾਰ ਆਹ ਕੰਮ ਖਿਲਾ ਦਾਂ ਉਹਨੂੰ।
ਹੂੰ ਹੂੰ ਸਹੀ ਹੈ।
ਤੇ ਮੈਂ ਦਸਵੰਧ ਜਿਹੜਾ ਇਕੱਠਾ ਕੀਤਾ ਆਪਣੇ ਦੋ ਚਾਰ ਦੋਸਤਾਂ ਨੂੰ, ਮੈਂ ਗੁਰਦਾਸ ਨੂੰ ਕਵਾਂ, ਜਨਜੋਤ ਨੂੰ ਕਵਾਂ, ਉਹ ਦਸਵੰਧ ਲਿਆਓ ਇਕੱਠਾ ਕਰੋ, ਇੱਥੇ ਮੁੰਡੇ ਨੂੰ ਕੰਮ ਖੋਲ੍ਹ ਕੇ ਦੇਈਏ ਯਾਰ, ਯਾਰ ਕਰਦੀ ਯਾਰ ਇਕੱਠੇ ਕਰਕੇ ਲਿਆਓ, ਲੱਖ ਇਕੱਠਾ ਕਰੋ, ਇਹਨੂੰ ਟੈਕਸੀ ਪਾ ਦਈਏ, ਇਹ ਓਲਾ ਉਬਰ ਚਲਾਈ ਜਾਵੇ ਯਾਰ, ਆਪੇ ਕਿਸ਼ਤਾਂ ਲਾਈ ਜਾਊਗਾ।
ਹੂੰ ਸਹੀ ਹੈ। ਹੂੰ ਸਹੀ ਹੈ ਜੀ। ਹੂੰ ਸਹੀ ਹੈ।
ਦਸਵੰਧ ਰੱਬ ਦੇ ਨਾਂ ਦਾ ਗਿਆ। ਸਾਨੂੰ ਆਹ ਸੋਚ ਰੱਖਣੀ ਪੈਣੀ ਆ।
ਹੂੰ ਸਹੀ ਹੈ।
ਉਹਨੂੰ ਖੋਲ੍ਹ ਕੇ ਦਿੱਤਾ ਕੰਮ, ਚਲੋ ਨਹੀਂ ਚੱਲਿਆ ਕੰਮ ਉਹਦੇ ਕੋਲੋਂ, ਨਹੀਂ ਫਲੋ ਬਣ ਸਕਿਆ ਉਹਦਾ, ਉਹਦੀ ਡੈਥ ਹੋ ਗਈ ਮੁੰਡੇ ਦੀ।
ਅੱਛਾ ਅੱਛਾ।
ਬਟ ਮੈਨੂੰ ਲੱਗਦਾ ਕਿ ਮੇਰਾ ਬ੍ਰਦਰ ਮੈਨੂੰ ਇੱਕ ਵਿਜ਼ਨ ਦੇ ਗਿਆ
ਹੂੰ
ਕਿ ਜੇ ਤੁਹਾਡੇ ਹੱਥ ਦੇ ਵਿੱਚ ਕੋਈ ਚੀਜ਼ ਇਹੋ ਜਿਹੀ ਹੈਗੀ ਹੈ ਨਾ, ਤੁਸੀਂ ਕਰ ਸਕਦੇ ਕਿਸੇ ਦੀ ਹੈਲਪ ਤੇ ਕਰੋ।
ਹੂੰ ਸਹੀ ਹੈ।
ਉਹਦੀ ਹੈਲਪ ਪੈਸੇ ਵਜੋਂ ਨਾ ਭਾਵੇਂ ਨਾ ਕਰੋ, ਉਹਦੀ ਰੋਜ਼ਗਾਰ ਤੋਰ ਦਿਓ, ਉਹਦਾ ਉਹਦਾ ਰੋਟੀ ਦਾ ਜ਼ਰੀਆ ਤੋਰ ਦਿਓ ਕਿ ਉਹ ਉਸ ਸਰਕਲ ਚੋਂ ਨਿਕਲ ਆਵੇ ਕਿ ਯਾਰ ਮੇਰੇ ਨਾਲ ਦਾ ਚੱਲ ਗਿਆ, ਮੈਂ ਵੀ ਜਦੋਂ ਤੱਕ ਬਾਹਰ ਨਹੀਂ ਜਾਂਦਾ ਮੇਰਾ ਸਰਨਾ ਨਹੀਂ ਆ।
ਹੂੰ ਹੂੰ
ਇਹ ਤੁਹਾਨੂੰ ਤੁਹਾਨੂੰ ਸਰਕਲ ਤੋੜਨਾ ਪੈਣਾ, ਜਿਹੜਾ ਚੱਕਰ ਹੈ ਨਾ ਇਹਨੂੰ ਬ੍ਰੇਕ ਕਰਨਾ ਪੈਣਾ ਵਿੱਚੋਂ।
ਸਹੀ ਹੈ। ਹੂੰ ਹੂੰ
ਇਹ ਸਰਕਾਰਾਂ ਦਾ ਕੰਮ ਹੈ, ਆਪਾਂ ਤਾਂ ਗੱਲਾਂ ਹੀ ਕਰ ਸਕਦੇ ਹਾਂ, ਹਾਂ ਕੰਮ ਸਰਕਾਰਾਂ ਦਾ ਹੈ।
ਹੂੰ ਨਹੀਂ ਨਹੀਂ ਬਿਲਕੁਲ ਬਿਲਕੁਲ। ਪੰਜਾਬ ਚੋਂ ਜਿੰਨੇ ਕੁ ਵੈਸੇ ਤਾਂ ਬਾਹਰ ਜਾਣ ਦੀ ਬੜੀ ਹੋੜ ਲੱਗੀ ਹੈ, ਅਗਲਾ ਕਹਿੰਦਾ ਬਾਰਾਂ ਕਰੋ ਤੇ ਬਾਹਰ ਚੱਲ ਜਾਓ, ਭਲਾ ਦੀ ਉੱਥੇ ਨਿੱਕਾ ਕੰਮ ਦਿਹਾੜੀ ਕਰੋ, ਕੁਛ ਕਰੋ, ਪਰ ਇੱਥੇ ਹੈ ਨਹੀਂ ਕੁਛ।
ਹਾਂਜੀ ਹਾਂਜੀ।
ਇਹ ਇਹਦਾ ਕੀ ਤੁਹਾਨੂੰ ਲੱਗਦਾ? ਹੁਣ ਤੁਹਾਡੇ ਕੋਲ ਵੀ ਬਹੁਤ ਸਾਰੇ ਸਾਬਤ ਸੂਰਤ ਮੁੰਡੇ ਆ, ਕਿਸੇ ਨੂੰ ਕੰਮ ਮਿਲ ਰਿਹਾ, ਕਿਸੇ ਨੂੰ ਨਹੀਂ ਮਿਲ ਰਿਹਾ।
ਇਹਦੇ 'ਚ ਨਾ ਮੈਨੂੰ ਲੱਗਦਾ ਪ੍ਰਵਾਸ ਹੀ ਹੈ ਜੀ ਸਭ ਤੋਂ ਵੱਡਾ। ਕੋਈ ਪ੍ਰਵਾਸ ਕਰਕੇ ਬਾਹਰ ਜਾਈ ਜਾਂਦਾ, ਕੋਈ ਪ੍ਰਵਾਸ ਕਰਕੇ ਇੱਥੇ ਆਈ ਜਾਂਦਾ।
ਹੂੰ
ਇੱਕ ਸਭ ਤੋਂ ਜਿਹੜਾ ਈਜ਼ੀਐਸਟ ਵੇ ਜਿਹੜਾ ਮੈਨੂੰ ਲੱਗਦਾ ਸਾਡੀ ਸਰਕਾਰ ਨੇ ਇਹਦਾ ਇਹਦੇ ਜ਼ਿੰਮੇਵਾਰ ਸਰਕਾਰ ਆ, ਮੈਨੂੰ ਤਾਂ ਐਂ ਲੱਗਦਾ।
ਹੂੰ
ਇੱਕ ਤੇ ਇੱਥੇ ਰੁਜ਼ਗਾਰ ਦੇ ਜਿਹੜੇ ਇੰਡਸਟਰੀਅਲ ਇੰਡਸਟਰੀ ਪੰਜਾਬ ਦੀ ਉਹ ਬੰਦ ਹੈ ਹੀ ਨਹੀਂ।
ਹੂੰ ਸਹੀ ਹੈ, ਸਹੀ ਹੈ।
ਇੰਜੀਨੀਅਰਿੰਗ ਕਾਲਜ ਬਾਰਾਂ ਤੇਰਾਂ ਕਹਿੰਦੇ ਪਿੱਛੇ ਜਿਵੇਂ ਸੁਣਿਆ ਬੰਦ ਹੋ ਗਏ ਪੰਜਾਬ ਤੋਂ, ਹਨਾ।
ਹੋ ਜ਼ਿਆਦੇ ਹੋਏ ਹੋਣੇ।
ਹੁਣ ਜੇ ਜੌਬਸ ਹੀ ਨਹੀਂ ਹੈਗੀਆਂ, ਬੱਚੇ ਨੇ ਪੜ੍ਹ ਕੇ ਇੱਥੇ ਪੜ੍ਹ ਕੇ ਕਰਨਾ ਕੀ ਆ? ਪਹਿਲੀ ਗੱਲ ਤੇ ਹਰ ਬੰਦਾ ਸੋਚਦਾ ਵੀ ਯਾਰ ਵੀ ਮੈਂ ਇੱਕ ਬੈਟਰ ਜ਼ਿੰਦਗੀ ਜੀਆਂ।
ਹੂੰ ਸਹੀ। ਹੂੰ
ਬੈਟਰ ਜ਼ਿੰਦਗੀ ਜੀਣ ਵਾਸਤੇ ਨੌਕਰੀ ਚਾਹੀਦੀ ਹੈ, ਪੈਸਾ ਚਾਹੀਦਾ।
ਹੂੰ
ਜੇ ਉਹ ਮਿਲਣਾ ਨਹੀਂ ਇੱਥੇ,
ਹੂੰ
ਜੌਬਸ ਕਿਹਨਾਂ ਨੂੰ ਮਿਲ ਰਹੀਆਂ ਵਾ? ਜਿਹੜੀਆਂ ਸਾਡੇ ਵੀਰ ਹੀ ਆ, ਉਹ ਵੀ ਹਿਮਾਚਲ ਤੋਂ ਆ ਰਹੇ, ਜਿਹੜੇ ਯੂਪੀ ਤੋਂ ਆ ਰਹੇ ਆ, ਬਿਹਾਰ ਤੋਂ ਆ ਰਹੇ ਆ, ਮੱਧ ਪ੍ਰਦੇਸ਼ ਤੋਂ, ਪੂਰੇ ਇੰਡੀਆ ਤੋਂ ਕੋਈ ਵੀ ਪੰਜਾਬ ਦੇ ਵਿੱਚ ਆਵੇ, ਉਹ ਆਉਂਦਾ ਆ, ਇੱਥੇ ਆ ਕੇ ਘਰੋਂ ਪੈਸੇ ਮੰਗਾਏ, ਇੱਥੋਂ ਜ਼ਮੀਨ ਲਈ ਉਹਨੇ ਆਪਣੀ, ਆਪਣਾ ਫਲੈਟ ਖਰੀਦਿਆ ਪੈਂਤੀ ਕੁ ਲੱਖ ਦਾ, ਤੀਹ ਲੱਖ ਦਾ, ਤੇ ਆਧਾਰ ਕਾਰਡ ਬਣਾ ਕੇ ਤੇ ਇੱਥੋਂ ਦਾ ਵਸਨੀਕ ਹੋ ਗਿਆ, ਅਸਲ ਵਸਨੀਕ ਬਣ ਗਿਆ ਉਹ।
ਹੂੰ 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 ਸਹੀ ਹੈ ਜੀ।
ਠੀਕ ਹੈ ਜੀ। ਜੇ ਸਾਡਾ ਕੋਈ ਬੰਦਾ ਚਾਹਵੇ ਯਾਰ ਮੈਂ ਚੰਡੀਗੜ੍ਹ ਨਹੀਂ ਰਹਿਣਾ, ਮੈਂ ਨਾ ਆਹ ਨਾਲ ਹਿਮਾਚਲ ਇੱਥੇ ਰਹਿਣਾ, ਅਤੇ ਆ ਪੰਜੌਰ ਤੋਂ ਅੱਗੇ ਜਾ ਘੁੰਮ ਫਿਰ ਜਿੰਨਾ ਮਰਜ਼ੀ ਲਓ ਤੁਸੀਂ, ਪਰ ਤੁਸੀਂ ਪ੍ਰਾਪਰਟੀ ਨਹੀਂ ਬਾਏ ਕਰ ਸਕਦੇ।
ਹੂੰ ਹੂੰ ਇੱਕ ਮੰਜਾ ਵੀ ਨਹੀਂ ਖਰੀਦ ਸਕਦੇ ਉੱਥੇ ਪ੍ਰਾਪਰਟੀ ਦਾ ਤਾਂ।
ਹਾਂ, ਤੁਸੀਂ ਮਤਲਬ ਹਾਂ ਆਪਣੀ ਮਰਨ ਜੋਗੀ ਥਾਂ ਵੀ ਨਹੀਂ ਖਰੀਦ ਸਕਦੇ ਤੁਸੀਂ ਉੱਥੇ, ਤੁਸੀਂ ਆਧਾਰ ਕਾਰਡ ਨਹੀਂ ਬਣਾ ਸਕਦੇ, ਤੁਸੀਂ ਪੈਨ ਕਾਰਡ ਆ, ਰਾਸ਼ਨ ਕਾਰਡ, ਵਾਟਐਵਰ ਕੁਛ ਨਹੀਂ ਬਣਾ ਸਕਦੇ।
ਹੂੰ ਹੂੰ ਹੂੰ
ਸਾਡੀ ਨਾਲ ਦੀ ਸਟੇਟ, ਸਾਡੇ ਚੋਂ ਕੱਢਿਆ ਹੋਇਆ ਸੂਬਾ ਆ, ਨਾਲ ਜੰਮੂ ਕਸ਼ਮੀਰ ਆ, ਠੀਕ ਹੈ ਜੀ।
ਸਹੀ ਹੈ। ਹੂੰ
ਸਿਮ ਨਹੀਂ ਚੱਲਦਾ ਸਾਡਾ ਉੱਥੇ ਜਾ ਕੇ, ਹੋਰ ਤੇ ਬਾਅਦ ਦੀਆਂ ਗੱਲਾਂ।
ਸਹੀ ਗੱਲ।
ਉਹ ਇੱਥੇ ਆ ਕੇ ਜੋ ਮਰਜ਼ੀ ਲੈ ਲੈਣ, ਉਹ ਉੱਥੋਂ ਪੰਜ ਸੌ ਰੁਪਏ ਟਿਕਟ ਲੈਣ ਟ੍ਰੇਨ ਦੀ, ਆ ਟੱਪਣ ਆਪਣਾ ਪਠਾਨਕੋਟ ਆ ਕੇ ਤੇ ਉੱਥੇ ਜੀ ਦੇਣ ਜੀ ਆ ਤਿੰਨ ਲੱਖ ਰੁਪਈਆ ਡਾਊਨ ਪੇਮੈਂਟ ਦਿੱਤੀ ਮੈਂ, ਪੰਜ ਲੱਖ ਰੁਪਈਆ ਜੀ, ਆ ਤੀਹ ਲੱਖ ਦਾ ਮੇਰਾ ਫਲੈਟ ਹੈ ਜੀ, ਆ ਬਾਕੀ ਮੇਰਾ ਲੋਨ ਕਰ ਦਿਓ।
ਹੂੰ
ਸਾਡੀਆਂ ਹੀ ਬੈਂਕਾਂ ਲੋਨ ਕਰ ਦਿੰਦੀਆਂ।
ਸਹੀ ਗੱਲ।
ਸਰਕਾਰ ਸੁੱਤੀ ਹੈ।
ਹੂੰ
ਹੁਣ ਉਹ ਆ ਗਏ, ਉਹਨਾਂ ਨੇ ਰੋਜ਼ਗਾਰ ਕਿੱਥੋਂ ਲੈਣਾ?
ਹੂੰ
ਜੇ ਇੱਥੇ ਉਹ ਆ ਗਏ ਆ ਤੇ ਰੋਜ਼ਗਾਰ ਵੀ ਤੇ ਇੱਥੋਂ ਹੀ ਲੈਣਾ।
ਇੱਥੋਂ ਹੀ ਲੈਣਾ, ਸਹੀ ਗੱਲ।
ਜਿਹੜਾ ਬੰਦਾ ਯੂਪੀ ਬਿਹਾਰ ਦੇ ਵਿੱਚ ਦੋ ਸੌ ਰੁਪਈਆ ਦਿਹਾੜੀ ਲੈ ਰਿਹਾ,
ਹੂੰ
ਅੱਜ ਸਾਡਾ ਮਿਸਤਰੀ ਇੱਥੇ ਹਜ਼ਾਰ ਰੁਪਈਆ ਦਿਹਾੜੀ ਤੇ ਕੰਮ ਕਰਦਾ।
ਹੂੰ
ਇੱਕ ਮਿਸਤਰੀ ਹਜ਼ਾਰ ਰੁਪਈਆ ਦਿਹਾੜੀ ਤੇ ਕੰਮ ਕਰਦਾ, ਠੀਕ ਹੈ ਜੀ, ਅੱਠ ਤੋਂ ਨੌ ਘੰਟੇ ਨੌਕਰੀ ਕਰਦਾ, ਸਾਰਾ ਦਿਨ ਵਿਚਾਰਾ ਮਸਾਲਾ ਬਣਾ, ਕਾਂਡੀ ਚੋਂ ਕਿੱਟਾਂ ਲਾ, ਜਾਂ ਆਪਾਂ ਕੋਈ ਪਲੰਬਰ ਦਾ ਗੱਲ ਕਰ ਲਈਏ, ਜਾਂ ਹਜ਼ਾਰ ਕੁ ਰੁਪਈਆ ਐਵਰੇਜ ਦਿਹਾੜੀ ਹੈ ਮਿਸਤਰੀ ਦੀ।
ਹੂੰ ਸਹੀ। ਹੂੰ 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 ਬਿਲਕੁਲ।
ਜਿਹੜਾ ਚੰਗਾ ਮਿਸਤਰੀ ਹੈ ਬਾਰਾਂ ਪੰਦਰਾਂ ਸੌ ਵੀ ਲੈ ਲੈਂਦਾ।
ਹੂੰ ਹੂੰ ਹੂੰ
ਇੱਕ ਲੇਬਰ ਵਾਲਾ ਉਹਦੀ ਦਿਹਾੜੀ ਅੱਠ ਸੌ ਹੋ ਗਈ ਆ, ਸੱਤ ਸੌ ਅੱਠ ਸੌ ਦਿਹਾੜੀ ਹੋ ਗਈ ਉਹਦੀ।
ਸਹੀ। ਹੂੰ
ਹੁਣ ਜੇ ਸਾਡਾ ਕੋਈ ਮੁੰਡਾ, ਕੋਈ ਉਹੋ ਜਿਹੇ ਗਰੀਬ ਪਰਿਵਾਰ ਦਾ ਮੁੰਡਾ ਇੱਕ ਕਹੀ ਤੇ ਤਸਲਾ ਲੈ ਕੇ ਚੌਂਕ 'ਚ ਖਲੋ ਜੇ, ਉਹਨੂੰ ਪਤਾ ਵੀ ਸ਼ਾਮ ਨੂੰ ਮੈਨੂੰ ਸੱਤ ਸੌ ਮਿਲ ਜਾਣਾ ਯਾਰ, ਵੀ ਚਲੋ ਕੋਈ ਨਹੀਂ।
ਹੂੰ ਹੂੰ
ਤੇ ਜੇ ਉੱਥੇ ਕੋਈ ਬੰਦਾ ਆ ਕੇ ਕਹੇ ਬਾਊ ਜੀ ਚਾਰ ਸੌ ਦੇ ਦੇਣਾ ਮੈਂ ਚਲਤਾ ਹੂੰ, ਹੁਣ ਖੂਨ ਤੇ ਜਿਹੜਾ ਮੇਰੇ 'ਚ ਆ ਉਹੀ ਤੇਰੇ 'ਚ ਆ, ਜਿਹੜਾ ਤੇਰੇ 'ਚ ਉਹੀ ਗੁਰਦਾਸ 'ਚ ਆ, ਹੋਰਾਂ 'ਚ ਆ।
ਸਹੀ। ਸਹੀ ਹੈ। ਹੂੰ।
ਖੂਨ ਤੇ ਪੰਜਾਬੀ ਹੈ ਨਾ।
ਸਹੀ।
ਪੰਜਾਬੀ ਕਦੀ ਗੁਲਾਮੀ ਨਹੀਂ ਕਰਦਾ, ਮਜਬੂਰੀ ਬਸ ਕੰਮ ਕਰ ਸਕਦਾ ਉਹ।
ਹੂੰ ਸਹੀ ਹੈ। ਹੂੰ।
ਪੰਜਾਬੀ ਕਦੀ ਗੁਲਾਮੀ ਨਹੀਂ ਕਰ ਸਕਦਾ।
ਸਹੀ।
ਉਹ ਵੇਖਦਾ ਯਾਰ ਮੈਂ ਸੱਤ ਸੌ ਲੈਣ ਡਿਆ ਤੇ ਮੇਰਾ ਹੀ ਬੰਦਾ ਯਾਰ ਚਾਰ ਸੌ ਰੁਪਈਏ ਤਿੰਨ ਸੌ ਰੁਪਈਏ ਤੇ ਇੱਕ ਹੋਰ ਲੈ ਗਿਆ ਬੰਦਾ, ਉਹ ਵੀ ਸੱਚਾ ਆਪਣੀਆਂ ਕਹਿੰਦਾ ਮੈਨੂੰ ਘੱਟ 'ਚ ਮਿਲਣ ਡਿਆ ਮੈਂ ਲੈ ਲੈਂਦਾ।
ਹੂੰ। ਹੂੰ। ਸਹੀ ਹੈ।
ਹੁਣ ਆਹ ਜਿਹੜੀ ਚੀਜ਼ ਆ ਨਾ, ਇਹ ਪ੍ਰਵਾਸ ਦਾ ਅਸਲ ਕਾਰਨ ਆ, ਇਹ ਜੜ੍ਹ ਆ ਪ੍ਰਵਾਸ ਦੀ।
ਸਹੀ ਹੈ ਤੁਹਾਡੀ ਗੱਲ।
ਇਹ ਮੈਂ ਇੱਕ ਗੱਲ ਦੱਸੀ ਆ, ਇਹੋ ਜਿਹੀਆਂ ਹਜ਼ਾਰਾਂ ਗੱਲਾਂ ਹੋਣਗੀਆਂ ਤੁਸੀਂ ਪੁੱਛੋਗੇ ਤੇ, ਕਿ ਜਦੋਂ ਬਾਹਰਲਾ ਬੰਦਾ ਆ ਗਿਆ, ਜਦੋਂ ਆਹ ਕੋਠੀ ਦਾ ਠੇਕਾ ਕਿਸੇ ਨੇ ਲਿਆ ਵੀ ਮੈਂ ਤੈਨੂੰ ਇਹ ਕੋਠੀ ਜਰਨੈਲ ਸਿੰਘ ਪੰਜ ਲੱਖ 'ਚ ਬਣਾ ਕੇ ਦਊਂਗਾ, ਤੇ ਨਾਲ ਦਾ ਬੰਦਾ ਕਹੇ ਮੈਂ ਬਾਊ ਜੀ ਡੇਢ ਲੱਖ ਡੇਢ ਲੱਖ ਮੈਂ ਬਣਾ ਦਊਂਗਾ, ਨਾ ਉਹਨੂੰ ਇੱਟ ਲਾਉਣੀ ਆਵੇ।
ਹੂੰ। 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 ਸਹੀ ਹੈ।
ਅਸੀਂ ਡੇਢ ਲੱਖ ਦੇ ਲੱਖ ਦੇ ਚੱਕਰ ਦੇ ਵਿੱਚ ਆਪਣਾ ਬੰਦਾ ਵਿਹਲਾ ਕਰਕੇ ਬਿਠਾਤਾ, ਤੇ ਕੰਮ ਮੁੜ ਕੇ ਉਹ ਵੀ ਸਾਰੀ ਜ਼ਿੰਦਗੀ ਸ਼ੋਰਾ ਚੜਨਾ ਕੰਧਾਂ ਦੇ ਵਿੱਚ, ਉਹ ਪਾਈਪਾਂ ਲੀਕ ਹੋ ਗਈਆਂ, ਇੱਥੇ ਬਿਜਲੀ ਦੇ ਸਪਾਰਕ ਹੋ ਗਏ।
ਸਹੀ ਹੈ। ਹੂੰ।
ਮੇਰੀ ਗੱਲ ਸਮਝ, ਅਨਪ੍ਰੋਫੈਸ਼ਨਲ ਬੰਦਿਆਂ ਨੂੰ ਅਸੀਂ ਕੰਮ ਦੇ ਕੇ ਆਪਣੇ ਬੰਦੇ ਵਿਹਲੇ ਕਰਤੇ, ਫਿਰ ਅਸੀਂ ਕਹਿੰਦੇ ਬਾਹਰ ਜਾਈ ਜਾਂਦੇ ਆ।
ਹੂੰ। ਸਹੀ। ਸਹੀ ਹੈ।
ਰੀਜ਼ਨ ਆ ਆ ਇਹਦੇ ਪਿੱਛੇ ਜੜ ਕੀ ਆ? ਸਰਕਾਰ।
ਸਹੀ ਹੈ।
ਸਰਕਾਰ ਕਵੇ ਜਿਹਨੇ ਆਉਣਾ ਆਓ ਇੱਥੇ, ਪਰ ਇਸ ਸਟੇਟ ਦੀ ਜਿਹੜੀ ਨਾਗਰਿਕਤਾ ਵਾ, ਨਾਗਰਿਕਤਾ ਉਹ ਅਸਲ ਵਸਨੀਕਾਂ ਨੂੰ ਮਿਲੂਗੀ, ਜਿਹੜੀ ਇੱਥੋਂ ਦੀ ਬਲੱਡ ਲਾਈਨ ਆ, ਉਹਨਾਂ ਦਾ ਹੱਕ, ਉਹਨਾਂ ਦਾ ਜਮਾਂਦਰੂ ਹੱਕ ਹੈ, ਉਹਨਾਂ ਦੇ ਬੱਚਿਆਂ ਦਾ ਹੱਕ ਹੈ ਇਸ ਸਟੇਟ ਦੇ ਵਿੱਚ ਆਪਣੀ ਨੈਸ਼ਨੈਲਿਟੀ ਬਣਾਉਣਾ।
ਹੂੰ। ਹੂੰ ਹੂੰ ਹੂੰ। ਸਹੀ। ਹੂੰ ਸਹੀ। ਹੂੰ। ਹੂੰ। ਸਹੀ ਹੈ।
ਹਾਂ, ਜਿਹੜੇ ਰਹਿੰਦੇ ਆ ਕਈ ਸਦੀਆਂ ਤੋਂ, ਜਿਨ੍ਹਾਂ ਨੇ ਮਾਰ ਝੱਲੀ ਆ, ਜਿਨ੍ਹਾਂ ਨੇ ਹਮਲੇ ਸਹੇ ਆ ਮੁਗਲਾਂ ਦੇ, ਅਫਗਾਨਾਂ ਦੇ, ਤੁਰਕਾਂ ਦੇ, ਅਸੀਂ ਉਹਨਾਂ ਦੀ ਬਲੱਡ ਲਾਈਨ ਚੋਂ ਆ।
ਹੂੰ ਹੂੰ। ਸਹੀ ਹੈ। ਸਹੀ ਹੈ।
ਅੱਜ ਜੇ ਸਾਫ ਸੁਥਰਾ ਇਲਾਕਾ ਹੋ ਗਿਆ ਤਾਂ ਅੱਜ ਤੁਸੀਂ ਤੁਸੀਂ ਆ ਕੇ ਬਹਿ ਜਾਓ ਇੱਥੇ।
ਸਹੀ ਹੈ।
ਮੇਰੇ ਫਿਰ ਜਾਂ ਤਾਂ ਸਾਨੂੰ ਵੀ ਅਧਿਕਾਰ ਦਿਓ ਨਾ ਵੀ ਅਸੀਂ ਵੀ ਹਿਮਾਚਲ ਲਈਏ, ਮਕਾਨ ਲਈਏ ਜਾ ਕੇ, ਅਸੀਂ ਵੀ ਰਾਜਸਥਾਨ ਜ਼ਮੀਨ ਖਰੀਦ ਲਈਏ, ਠੀਕ ਹੈ ਜੀ, ਅਸੀਂ ਵੀ ਜਾ ਕੇ ਹਿਮਾਚਲ ਜ਼ਮੀਨ ਲੈ ਲਈਏ।
ਸਹੀ ਗੱਲ। ਸਹੀ ਹੈ। ਹੂੰ ਸਹੀ ਗੱਲ ਹੈ। ਹੂੰ।
ਸਾਨੂੰ ਅਧਿਕਾਰ ਨਹੀਂ ਹੈਗਾ, ਉਹਨਾਂ ਨੂੰ ਅਧਿਕਾਰ ਹੈਗਾ।
ਹੂੰ ਹੂੰ। ਸਹੀ। ਸਹੀ ਹੈ।
ਤੇ ਜਿਉਂ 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 ਪ੍ਰਵਾਸ ਆਊਗਾ ਇੱਥੇ, ਇੱਥੋਂ ਪ੍ਰਵਾਸ ਬਾਹਰ ਜਾਊਗਾ।
ਸਹੀ ਹੈ।
ਇਹ ਮੈਨੂੰ ਲੱਗਦਾ ਪ੍ਰੋਬਲਮ ਵੱਡੀ ਆ ਆ ਸਭ ਤੋਂ ਵੱਡੀ ਜਿਹੜੀ।
ਹੂੰ।